ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਅੱਜ ਫਿਰ ਅਸੀਂ ਪਹੁੰਚੇ ਹਾਂ ਮਲਕਪੁਰ ਚੌਂਕ ਦੇ ਵਿੱਚ, ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਮਲਕਪੁਰ ਚੌਂਕ 'ਚ। ਪਿਛਲੇ ਕੱਲ੍ਹ ਇੱਕ ਤੁਹਾਨੂੰ ਦਿਖਾਈ ਗਈ ਸੀ ਸਾਡੇ ਚੈਨਲ ਦੇ ਪਾਸੋਂ ਕਿ ਜਿਹੜਾ ਇੱਥੇ ਇਸ ਇੱਕ ਮਲਕਪੁਰ ਚੌਂਕ ਦਾ ਕੱਟ ਹੈਗਾ, ਜਿਹੜਾ ਕਿਤੇ ਮੋੜ ਹੈ, ਇੱਥੇ ਕੋਈ ਨਾ ਕੋਈ ਜਿਹੜਾ ਹਾਦਸਾ ਹੁੰਦਾ ਰਹਿੰਦਾ ਸੀ। ਪਰ ਲੋਕਾਂ ਦੀ ਇਹੀ ਮੰਗ ਹੈਗੀ ਸੀ ਜਿਵੇਂ ਕਿ ਪਹਿਲਾਂ ਇੱਥੇ ਐਸਐਸਪੀ ਸਾਹਿਬ ਦੇ ਪਾਸੋਂ ਇੱਥੇ ਬੈਰੀਗੇਡ ਲਗਾ ਕੇ ਇਹ ਰਸਤਾ ਕੱਟ ਜਾਂ ਬੰਦ ਕੀਤਾ ਗਿਆ ਸੀ। ਪਰ ਜੇ ਗੱਲ ਕਰਾਂਗੇ ਲੋਕ ਸਭਾ ਚੁਣਾਵਾਂ ਦੇ ਵਿੱਚ ਜਿਹੜਾ ਕੱਟ ਨੂੰ ਜਿਹੜਾ ਖੋਲ੍ਹਿਆ ਗਿਆ ਸੀ, ਪਰ ਉਹ ਕੱਟ ਖੋਲ੍ਹਣ ਦੇ ਕਾਰਨ ਜਿਹੜਾ ਇੱਥੇ ਕਿ ਕਈ ਹਾਦਸੇ ਹੋਏ ਸੀ, ਕਈ ਐਕਸੀਡੈਂਟ ਹੋਏ ਸੀ। ਪਰ ਲੋਕਾਂ ਦੀ ਇੱਥੇ ਇਹੀ ਮੰਗ ਸੀ ਕਿ ਇਹ ਕੱਟ ਬੰਦ ਕੀਤਾ ਜਾਏਗਾ ਕਿ ਇਹ ਹਾਦਸੇ ਹੋਣੇ ਬੰਦ ਹੋ ਜਾਣਗੇ। ਪਰ ਜੇ ਗੱਲ ਕਰਾਂਗੇ ਸਾਡੇ ਚੈਨਲ ਦੇ ਮਾਧਿਅਮ ਨਾਲ ਜੀ ਕਿ ਇੱਥੇ ਖਬਰ ਦਿਖਾਈ ਗਈ ਸੀ, ਉਹ ਖਬਰ ਦਾ ਕਿਤੇ ਨਾ ਕਿਤੇ ਅਸਰ ਹੁੰਦੇ ਹੋਏ ਜਿਹੜਾ ਕਿ ਅੱਜ ਦੇਖ ਸਕਦੇ ਹੋ ਕਿ ਜਿਹੜੇ ਕੱਟ ਜਿਹੜੇ ਬਿਲਕੁਲ ਬੰਦ ਕੀਤੇ ਗਏ ਆ, ਇੱਥੇ ਬੈਰੀਕੇਡ ਫਿਰ ਲਗਾ ਦਿੱਤੇ ਗਏ ਆ। ਪਰ ਉਹ ਲੋਕਾਂ ਨੇ ਪਰ ਇੱਥੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਪਰ ਉਹਨਾਂ ਦੀ ਇਹੀ ਮੰਗ ਹੈਗੀ ਆ ਕਿ ਜੇ ਬੈਰੀਕੇਡ ਬੰਦ ਕੀਤੇ ਗਏ ਆ ਪਰ ਇਹ ਬੰਦ ਹੀ ਰਹਿਣਾ ਚਾਹੀਦਾ, ਪਰ ਇਹ ਜਿਹੜਾ ਕੱਟ ਖੋਲ੍ਹਣਾ ਨਹੀਂ ਚਾਹੀਦਾ। ਤੇ ਚਲੋ ਗੱਲਬਾਤ ਕਰਦੇ ਇੱਥੇ ਲੋਕਾਂ ਨਾਲ, ਕੀ ਕਹਿਣਾ ਲੋਕਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਮੈਂ ਜੋਗਿੰਦਰਪਾਲ ਜੱਗੀ, ਸ਼ਿਵ ਸੈਨਾ ਤੋਂ ਪ੍ਰਦੇਸ਼ ਮਹਾ ਸਚਿਵ ਹਾਂ।
ਕਿੱਥੇ ਖੜੇ ਹੋ ਹਲੇ ਤੁਸੀਂ?
ਮੈਂ ਮਲਕਪੁਰ ਚੌਂਕ ਤੇ ਖੜਾ, ਜਿਹੜਾ ਰਸਤਾ ਬੱਸ ਸਟੈਂਡ ਜਾਂਦਾ ਹੈ ਤੇ ਚੁਰਾਹਾ।
ਇੱਕ ਕੱਟ ਸੀਗੇ ਇੱਥੇ, ਬੈਰੀਕੇਟਡ ਸੀਗੇ ਲੱਗੇ ਦੇ, ਖੱਕ ਸਾਹਿਬ ਸੀਗੇ ਐਸਐਸਪੀ, ਉਹਨਾਂ ਵੱਲੋਂ ਬੰਦ ਕੀਤਾ ਗਿਆ ਸੀਗਾ ਕਿਉਂਕਿ ਹਾਦਸੇ ਕਾਫੀ ਹੁੰਦੇ ਸੀ।
ਹਾਂ ਹਾਂ ਹਾਂ,
ਕੱਲ ਫਿਰ ਇੱਥੇ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ, ਮੋਟਰਸਾਈਕਲ ਸਵਾਰ ਵੀ ਉਹਦੀ ਚਪੇਟ 'ਚ ਆਏ, ਕਾਰਾਂ ਵੱਜੀਆਂ ਸੀਗੀਆਂ, ਕਿਉਂਕਿ ਖੋਲ੍ਹ ਦਿੱਤਾ ਗਿਆ ਸੀਗਾ ਕਿਸੇ ਕਾਰਨ, ਕਹਿੰਦੇ ਰਾਜਨੀਤਿਕ ਦੇ ਚੱਕਰ ਦੇ ਵਿੱਚ ਖੋਲ੍ਹਿਆ ਸੀਗਾ।
ਠੀਕ ਹੈ, ਠੀਕ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਬੰਦ ਹੈ?
ਖੱਕ ਸਾਹਿਬ ਜਿਹੜੇ ਸੀਗੇ ਬਹੁਤ ਲਾਇਕ ਅਫਸਰ ਸੀਗੇ। ਉਹਨਾਂ ਦੀ ਰਹਿਨੁਮਾਈ ਦੇ ਅੰਦਰ ਉਹਨਾਂ ਦੇਖਿਆ ਕਿ ਇੱਥੇ ਬੜੇ ਹਾਦਸੇ ਹੁੰਦੇ, ਕਾਫੀ ਹਾਦਸੇ ਹੋ ਚੁੱਕੇ ਸੀ, ਇਹ ਹਾਦਸੇ ਨੂੰ ਦਾਵਤ ਦੇ ਰਿਹਾ ਸੀ ਤੇ ਉਹਨਾਂ ਨੇ ਆਪਣੀ ਰਹਿਨੁਮਾਈ 'ਚ ਬੰਦ ਕਰਾਇਆ ਸੀਗਾ, ਜਿਹਦੇ ਕਾਰਨ ਹਾਦਸੇ ਹੋਣੇ ਬੰਦ ਹੋ ਗਏ ਸੀ। ਲੇਕਿਨ ਕੁਝ ਰਾਜਨੀਤਿਕ ਦਬਾਅ ਦੇ ਕਾਰਨ ਅੰਦਰ ਆ ਕੇ ਪ੍ਰਸ਼ਾਸਨ ਨੇ ਮੁੜ ਕੇ ਇਹਨੂੰ ਖੋਲ੍ਹਤਾ। ਤੇ ਕੱਲ੍ਹ ਰੱਖੜੀ ਦਾ ਦਿਨ ਸੀ, ਉਹ ਰੱਖੜੀ ਦੇ ਦਿਨ 'ਚ ਕੱਲ੍ਹ ਫਿਰ ਜਿਹੜਾ ਸੀ ਹਾਦਸਾ ਤੇ ਹੋ ਗਿਆ। ਇਹ ਜਿਹੜਾ ਚੌਂਕ ਹੈਗਾ ਇਹ ਹਾਦਸੇ ਨੂੰ ਦਾਵਤ ਦਿੰਦਾ, ਤੇ ਇਸ ਕਰਕੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਸਦਾ ਵਾਸਤੇ ਬੰਦ ਕਰਨਾ ਚਾਹੀਦਾ, ਕਿਉਂਕਿ ਜਿਹੜਾ ਹੈ ਇਹ ਆਪਣਾ ਹਾਦਸੇ ਤੋਂ ਬਚੇ, ਇੱਥੇ ਕੋਈ ਹਾਦਸਾ ਨਾ ਹੋਵੇ, ਕਿਸੇ ਦੀ ਜਾਨ ਨਾ ਜਾਵੇ, ਕਿਉਂਕਿ ਇਹ ਹਾਦਸੇ ਦੇ ਕਾਰਨ ਬੜੇ ਲੋਕਾਂ ਦੀ ਜਾਨਾਂ ਜਾ ਸਕਦੀਆਂ ਨੇ। ਇਹੀ ਪ੍ਰਸ਼ਾਸਨ ਅੱਗੇ ਬੇਨਤੀ।
ਦੇਖਿਆ ਕਿ ਹੁਣ ਬੰਦ ਕਰ ਦਿੱਤਾ ਗਿਆ ਕੱਟ ਨੂੰ।
ਹਾਂਜੀ, ਇਹ ਹਾਦਸਾ ਹੋਇਆ ਤਾਂ ਬੰਦ ਕੀਤਾ। ਮੇਰਾ ਇਹੀ ਰਿਕੁਐਸਟ ਹੈ ਪ੍ਰਸ਼ਾਸਨ ਕਿ ਹਾਦਸਾ ਨਹੀਂ ਹੋਣਾ ਚਾਹੀਦਾ, ਇਸ ਕੇ ਬੰਦ ਹੀ ਰਹਿਣਾ ਚਾਹੀਦਾ ਜੀ।
ਪ੍ਰੀਤਮ ਸਿੰਘ।
ਇੱਥੇ ਆਪਣਾ ਢਾਬਾ ਹੈਗਾ, ਤੁਹਾਡੇ ਸਾਹਮਣੇ ਇੱਕ ਹੈਗੇ ਆ ਬੈਰੀਕੇਡ ਲੱਗੇ ਨੇ, ਇਹ ਰਸਤਾ ਖੋਲ੍ਹਿਆ ਗਿਆ ਸੀਗਾ ਕੱਟ, ਤੇ ਕਾਫੀ ਹਾਦਸੇ ਵੀ ਹੁੰਦੇ ਪਏ ਸੀ।
ਹਾਂਜੀ।
ਕੱਲ੍ਹ ਵੀ ਇੱਕ ਹਾਦਸਾ ਹੋਇਆ ਸੀ, ਤੁਸੀਂ ਦੇਖਿਆ ਹੋਏਗਾ ਹੈ ਨਾ, ਸਾਡੇ ਵੱਲੋਂ ਖਬਰ ਵੀ ਦਿਖਾਈ ਗਈ ਸੀ।
ਹਾਂ, ਹਾਂਜੀ ਹਾਂਜੀ ਹਾਂਜੀ।
ਅੱਜ ਬੰਦ ਕਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਠੀਕ। ਬਹੁਤ ਅੱਛਾ ਹੈ ਜੀ, ਬੰਦ ਹੋ ਗਿਆ ਕਿਉਂਕਿ ਹਰ ਕਿਸੇ ਦੀ ਜਾਨ ਬਹੁਤ ਕੀਮਤੀ ਆ ਅਤੇ ਉਹਦਾ ਬਚਾਅ ਹੋ ਜਾਏਗਾ। ਠੀਕ ਹੈ ਨੀ।
ਪਹਿਲੇ ਵੀ ਬੰਦ ਸੀਗਾ ਇੱਕ?
ਹਾਂ, ਪਹਿਲਾਂ ਵੀ ਬੰਦ ਸੀਗਾ ਅਤੇ ਇਲੈਕਸ਼ਨਾਂ ਦੇ ਦੌਰਾਨ ਖੁੱਲ੍ਹਿਆ ਸੀਗਾ ਅਤੇ ਹੁਣ ਫਿਰ ਬੰਦ ਹੋ ਗਿਆ ਅੱਜ ਸਵੇਰ ਤੋਂ, ਤਾਂ ਬਹੁਤ ਵਧੀਆ ਹੋਇਆ ਕਿ ਬੰਦ ਕਰਤਾ, ਕਿਉਂਕਿ ਉੱਪਰੋਂ ਦੀ ਘੁੰਮ ਕੇ ਆਉਣਗੇ, ਚਲੋ ਕਿਸੇ ਦਾ ਐਕਸੀਡੈਂਟ ਨਹੀਂ ਹੋਏਗਾ, ਬਚਾਅ ਹੋ ਜਾਏਗਾ।